ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਵਾਰ ਇਸ ਘਰ ਤੋਂ ਵੀਡੀਓ ਬਣਾ ਰਹੇ ਹਾਂ। ਏਰੀਆ ਦੋਸਤੋ ਪਿੰਡ ਚੋਟੀਆਂ, ਤਹਿਸੀਲ ਤੇ ਜ਼ਿਲ੍ਹਾ ਇਸ ਨੂੰ ਮੋਗਾ ਲੱਗਦਾ ਹੈ ਜੀ। ਓਨਰ ਦੇ ਨਾਲ ਗੱਲਬਾਤ ਕਰਾਵਾਂਗੇ ਵੀਰ ਦੇ ਨਾਲ। ਸੋ ਵਪਾਰ ਦਾ ਕੰਮ ਆ ਦੋਸਤੋ ਖਾਸ ਤੌਰ ਤੇ, ਤੇ ਦੋ ਐਨੀਮਲ ਵੀਰ ਦੇ ਕੋਲ ਅੱਜ ਸੇਲ ਲਈ ਹੈਗੇ ਆ। ਦੋਨੋਂ ਮੱਝਾਂ ਦੀ ਪੂਰੀ ਡਿਟੇਲ ਜਿਹੜੀ ਆ ਦੋਸਤੋ ਆਪਣੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਜਾਣਨ ਤੋਂ ਬਾਅਦ ਤੁਸੀਂ ਵੀਰ ਦੇ ਸੰਪਰਕ ਨੰਬਰ ਜਿਹੜੇ ਆਪਾਂ ਦਵਾਂਗੇ, ਬਿਲਕੁਲ ਤੁਸੀਂ ਉਹਨਾਂ ਤੇ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਜੀ। ਚੱਲਦੇ ਹਾਂ ਵੀਰ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਆ ਜੀ?
ਬਹੁਤ ਵਧੀਆ।
ਤੇ ਠੀਕ ਆ ਵੀਰ, ਆਪਣੇ ਜਿਹੜੇ ਕਿਸਾਨ ਵੀਰ ਆਪਣੇ ਨਾਲ ਜੁੜੇ ਆ ਜੀ, ਉਹਨਾਂ ਨੂੰ ਆਪਣਾ ਇੱਕ ਨਾਮ ਜ਼ਰੂਰ ਦੱਸ ਦਈਏ।
ਨਾਮ ਮਨਜਿੰਦਰ ਸਿੰਘ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ।
ਹਾਂਜੀ,
ਜੀਰਾ ਵੀ ਆਪਾਂ ਨੂੰ 12-13 ਕਿਲੋਮੀਟਰ ਆਰਡਰ ਰਹਿੰਦਾ।
ਠੀਕ ਆ ਵੀਰ। ਤੇ ਵੀਰ ਖਾਸ ਤੌਰ ਤੇ ਪਸ਼ੂ ਵਪਾਰ ਦਾ ਕੰਮ ਹੀ ਹੈ?
ਹਾਂਜੀ, ਸੇਲ
ਤੇ ਕਿੰਨੇ ਕੁ ਸਮੇਂ ਤੋਂ ਵੀਰ ਆਪਣਾ ਕਰ ਰਹੇ ਆ ਪਸ਼ੂ ਵਪਾਰ ਦਾ?
ਆਪਣਾ ਕੋਈ ਸ਼ੌਂਕੀਆ ਤੌਰ ਤੇ ਹੋ ਗਏ 7-8 ਸਾਲ ਹੋ ਗਏ ਜੀ।
ਠੀਕ ਹੈ, ਠੀਕ ਹੈ, ਮਤਲਬ ਕਿ ਕੋਈ ਚੰਗਾ ਪਸ਼ੂ ਲੱਭਦਾ ਮਿਲਦਾ ਤੇ ਆਪਾਂ
ਸ਼ੌਂਕੀਆ ਤੌਰ ਤੇ ਹੀ ਹੈ ਬਸ, ਜ਼ਿਆਦਾ ਨਹੀਂ। ਹਾਂ, ਆਉਂਦੇ ਪਸ਼ੂ ਡੇਲੀ ਰੂਟੀਨ 'ਚ ਹੀ ਆਉਂਦੇ, ਡੇਲੀ ਇੱਕ ਜਾਂਦਾ ਇੱਕ ਆਉਂਦਾ, ਇੱਕ ਜਾਂਦਾ ਇੱਕ ਆਉਂਦਾ ਜਾਂਦਾ।
ਹਾਂਜੀ,
ਤੇ ਪਰ ਵੀ ਸ਼ੌਂਕ ਤੌਰ ਤੇ ਹੀ ਹੈ, ਜ਼ਿਆਦਾ ਨਹੀਂ ਆਪਣਾ।
ਠੀਕ ਹੈ ਜੀ। ਅੱਜ ਵੀਰ ਆਪਣੇ ਕੋਲ ਦੋ ਨਗ, ਦੋ ਐਨੀਮਲ ਸੇਲ ਹੈ ਨਾ ਜੀ?
ਹਾਂਜੀ, ਦੋ ਆ ਜੀ।
ਤੇ ਆ ਪਹਿਲੇ ਨੰਬਰ ਤੇ ਜਿਹੜੀ ਆਪਣਾ ਇਹ ਝੋਟੀ ਹੈਗੀ ਹੈ ਵੀਰ, ਤੇ ਇਹਦੇ ਬਾਰੇ ਕਰੀਏ ਇਨਫੋਰਮੇਸ਼ਨ ਸਾਂਝੀ ਵੀਰਾਂ ਦੇ ਨਾਲ ਵੀ ਇਹ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ?
ਹਾਂਜੀ, ਇਹ ਨਾ ਪਿੰਡੋਂ ਹੀ ਲਈ ਹੈ ਜੀ, ਆਪਣੇ ਮੁਲਾਜ਼ਮੀ ਬੰਦੇ ਉਹਨਾਂ ਕੋਲੋਂ ਲਈ ਆ।
ਅੱਛਾ, ਠੀਕ ਆ, ਠੀਕ ਆ ਜੀ।
ਅੱਜ ਸਵੇਰੇ ਲੈ ਕੇ ਆਂਦੀ ਘਰੇ। ਠੀਕ ਹੈ, ਫੌਜੀ ਬੰਦਾ ਜਿਹਦੇ ਕੋਲੋਂ ਲਈ ਆ।
ਠੀਕ ਆ,
ਦੂਜਾ ਸੂਆ, ਛਿੱਗੀ ਹੈ ਜੀ ਮੂੰਹ।
ਠੀਕ ਆ ਜੀ।
ਠੀਕ ਹੈ, ਤੇ ਪਹਿਲੇ ਸੂਏ ਦਾ 11-12 ਲੀਟਰ ਦਾ ਦੁੱਧ ਦਾ ਰਿਕਾਰਡ ਹੈ ਇਹਦਾ। ਐਤਕੀ ਉਹ ਕਹਿੰਦੇ 15-16 ਲੀਟਰ ਨੂੰ ਜਾਊਗੀ।
ਠੀਕ ਹੈ ਜੀ।
ਠੀਕ ਹੈ, 17-18 ਲੀਟਰ ਦੇ ਘਰੇ ਦੀ ਮਾਂ ਵੀ ਉਹਨਾਂ ਦੇ ਘਰੇ ਹੀ ਆ ਵੈਲੀ ਵਾਲੇ ਦੁੱਧ।
ਠੀਕ ਹੈ। ਪਹਿਲੇ ਸੂਏ ਨੇ ਮਤਲਬ ਕਿ 11-12 ਕਿਲੋ ਠੀਕ ਆ।
11-12 ਲੀਟਰ ਦੁੱਧ ਚੁਆਇਆ ਜੀ ਪੂਰਾ।
ਤੇ ਚਵਾਈ ਚੁਵੀ ਕਹਿੰਦੇ ਵੀ ਬਿਲਕੁਲ ਵਧੀਆ ਚੰਗੀ ਰਹੀ ਹੈ ਨਾ?
ਜਮਾਂ ਚਵਾਈ ਓਕੇ ਹੈ ਜੀ, ਆਪਣੀ ਗਾਰੰਟੀ ਭੂਰ ਛਿੱਟੇ ਦੀ ਭਾਰ ਦੀ ਆਪਣੀ ਗਾਰੰਟੀ ਹੋਊਗੀ।
ਤੇ ਬਿਲਕੁਲ ਤਿੱਪ ਕੇ ਤਸੱਲੀ ਕੀਤੀ ਹੋਈ ਆ।
ਤਸੱਲੀ ਕਰਕੇ ਲਿਆਂਦੀ ਹੈ, ਤਸੱਲੀ ਦੀ ਆਪਾਂ ਗਾਰੰਟੀ ਤੇ ਭੇਜਾਂਗੇ। 2-3 ਦਿਨ ਦੀ ਆਪਾਂ ਗਾਰੰਟੀ ਚੱਕ ਸਕਦੇ ਹਾਂ। ਜਿੰਨੇ ਚਿਰ ਹੋ ਸਕਦਾ ਬੱਚੇ ਅੱਜ ਵੀ ਰੱਖ ਸਕਦੀ ਹੈ ਤੇ ਕੱਲ ਵੀ ਰੱਖ ਸਕਦੀ, 5-4 ਦਿਨ ਪਏ ਵੀ ਆ, ਕੱਢ ਵੀ ਸਕਦੀ ਆ।
ਠੀਕ ਆ। ਹੂੰ, ਮਤਲਬ
ਹੁਣ ਜਿਵੇਂ ਅੱਜ ਮੇਰੇ ਘਰੇ ਆ ਕੇ ਜੀ ਇਹ ਨਹੀਂ ਲਾਉਂਦੀ ਪਈ, ਪੱਟੀ ਚੰਗੀ ਚੰਗੀ ਤਰ੍ਹਾਂ ਚੱਕੀ ਤੇ ਹੋ ਸਕਦਾ ਸੂਪ।
ਹੂੰ, ਠੀਕ ਆ, ਠੀਕ ਆ। ਸੋ ਦੋਸਤੋ ਕਿਸਾਨ ਵੀਰੋ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਤਕਰੀਬਨ ਪੁੱਠੇ ਪੱਠੇ ਦੀ ਬਹੁਤ ਚੌੜੀ ਆ ਤੇ ਰਾਜੀ ਆ, ਤਕਰੀਬਨ ਚੰਗੇ ਜਿਹੜੀ ਸੇਵਾ ਦੇ ਵਿੱਚ ਪਲੀ ਹੈਗੀ ਆ। ਤੇ ਪਹਿਲੇ ਸੂਬੇ ਦੀ ਜਿਹੜੀ ਮਿਲਕ ਕਪੈਸਿਟੀ ਵੀਰ ਨੇ ਦੱਸਿਆ ਵੀ 12-11 ਕਿਲੋ ਦੀ ਮਿਲਕ ਦੀ ਕਪੈਸਿਟੀ ਸੀ ਤੇ ਚੰਗੀ ਝੋਟੀ ਆ। ਅੱਗੇ ਕਿਸੇ ਵੀ ਕਿਸਾਨ ਵੀਰ ਨੇ ਘਰੇਲੂ ਤੌਰ 'ਤੇ ਸਾਂਭਣੀ ਆ ਤਾਂ ਦੋਸਤੋ ਮੈਨੂੰ ਲੱਗਦਾ ਵੀ ਬਹੁਤ ਵਧੀਆ ਚੰਗੀ ਜਿਹੜਾ ਇਹ ਝੋਟੀ ਆ, ਸੌਦਾ ਚੰਗਾ। ਤੇ ਮੂੰਹ ਮੱਥਾ ਫੇਸ ਦੀ ਕੁਆਲਿਟੀ ਜਿਹੜੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੀ ਆ, ਬਿਲਕੁਲ ਕੁੰਡਾ ਜਿਹਾ ਸਿੰਗ ਆ, ਛੋਟਾ ਸਿੰਗ ਆ ਤੇ ਫੇਸ ਜਿਹੜਾ ਹੈਗਾ ਦੋਸਤੋ ਬਿਲਕੁਲ ਤੁਸੀਂ ਵੇਖੋਗੇ। ਆਹ ਲਓ ਜੀ, ਤੇ ਜਿਹੜੀ ਹਾਈਟ ਆ ਦੋਸਤੋ ਮੀਡੀਅਮ ਹਾਈਟ ਆ, ਤੇ ਮੀਡੀਅਮ ਹਾਈਟ ਤੋਂ ਥੋੜ੍ਹੀ ਜਿਹੀ ਪਲੱਸ ਵੀ ਕਹਿ ਸਕਦੇ ਆ, ਤੇ ਮੀਡੀਅਮ ਹਾਈਟ ਆ, ਪੂਰੀ ਫੱਬ ਦੀ ਝੋਟੀ ਆ ਵੀਰ ਦੇ ਕੋਲ। ਤੇ ਖੋਲ ਕੇ ਤੋਰਾਂਗੇ ਇਸ ਨੂੰ, ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ। ਤੇ
ਬਾਕੀ ਬਾਈ ਜੀ ਕਹਿਣ ਦੀ ਜ਼ਿਆਦਾ ਜ਼ਰੂਰਤ ਨਹੀਂ, ਜਿਹੜਾ ਸਾਡਾ ਮਾਲਵਾ ਨਾ ਇਹ ਹਰਿਆਣੇ ਦੇ ਬਰਾਬਰ ਹੀ ਜਾਂਦਾ ਪਿਆ ਜੀ।
ਹਾਂਜੀ ਬਿਲਕੁਲ।
ਮਾਲਵੇ ਦੇ ਵਿੱਚੋਂ ਪਸ਼ੂ ਖਰੀਦ ਕੇ ਪਾਸੇ ਆਸੇ ਸ਼ਹਿਰ 'ਚ ਲੈ ਜਾਓ, ਕਿਉਂਕਿ ਲੋਕਾਂ ਦੇ ਪਾਣੀ ਆਮ ਬਟਾਲਾ ਸਾਈਡ ਜਾ ਲਓ, ਅੰਮ੍ਰਿਤਸਰ ਨੂੰ ਜਾ ਲਓ, ਪਾਣੀ ਚੰਗੇ ਆ। ਉੱਧਰ ਜਾ ਕੇ ਹਰਿਆਣੇ ਵਾਂਗੂ ਰੀਸ ਕਰਦੀਆਂ। ਜਿਹੜੀ ਇੱਥੇ ਸਾਡੀ 11 12 ਲੀਟਰ ਤੇ ਆ, ਉਹ ਨਾਰਮਲੀ 13 14 ਲੀਟਰ ਤੇ 15 ਲੀਟਰ ਜਾ ਵੜਦੀ ਪਾਣੀ ਉੱਧਰ ਚੰਗੇ ਕਰਕੇ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ ਬਾਕੀ ਤੁਹਾਨੂੰ ਖੋਲ ਕੇ ਦਿਖਾਉਣੇ ਆ ਤੇ ਰੇਟ ਜਿਹੜਾ ਭਾਅ ਪੜਤਾ ਉਹ ਵੀ ਆਪਾਂ ਵੀਰ ਤੋਂ ਪੁੱਛ ਲਵਾਂਗੇ ਲਾਸਟ ਤੇ। ਬਾਕੀ ਚੰਗੀ ਆ ਓਵਰਆਲ ਦੋਸਤੋ, ਤਾਰੀਫ ਕਰਨੀ ਬਣਦੀ ਹੈ ਜਦੋਂ ਪਸ਼ੂ ਕੋਈ ਚੰਗਾ ਆਪਾਂ ਦੇਖਦੇ ਆ।
ਡਰਮ ਭਰੀ ਮੈਂ
ਤੇ ਅਡਰ ਹਵਾਨੇ ਵੱਲੋਂ ਬਹੁਤ ਖੂਬਸੂਰਤ ਖੁੱਲਾ ਲੇਵਾ ਹੈ। ਤਕਰੀਬਨ 5 ਕੁ ਦਿਨ ਦਾ ਜਿਹੜਾ ਸਮਾਂ ਵੀਰ ਹੋਣਾ ਨੇ ਕਿਹਾ ਵੀ ਅੱਗੋਂ ਘਰ ਵਾਲਿਆਂ ਕਿਹਾ ਸੀ, ਬਾਕੀ ਅੱਜ ਭਲਕ ਕਿਸੇ ਟਾਈਮ ਸੂ ਵੀ ਸਕਦਾ ਐਨੀਮਲ। ਆ ਥਣ ਹਵਾਨੇ ਦੀ ਸਾਫ ਆ ਤੇ ਚੰਗੀ ਬੋਡੀ ਬਣਤਰ ਝੋਟੀਆਂ 'ਚ ਜਿਹੜਾ ਦੋਸਤੋ ਹਜੇ ਰੱਖਦੀ ਹੈ ਮੁੱਖ ਝੋਟੀ ਆਪਾਂ ਕਹਿ ਸਕਦੇ ਹਾਂ। ਹਾਂਜੀ ਹਾਂਜੀ, ਮਾੜੀ ਕਰ ਲਓ ਇੱਥੇ ਲੈ ਜੀ ਐਂ। ਆ ਲਓ ਜੀ, ਆ ਬਹਿਣੀ ਵਾਲੇ ਤੋਂ ਇੱਕ ਵਾਰੀ ਤੁਹਾਨੂੰ ਪਾਸਿਓਂ ਮੈਂ ਦਿਖਾ ਦਿੰਦਾ। ਠੀਕ ਆ ਵੀਰ ਜੀ, ਆ ਜਾਓ ਜੀ।
ਬਾਈ ਠੀਕ ਆ।
ਸੋ ਵੀਰੇ ਡਿਮਾਂਡ ਕਿੰਨੀ ਕਰਦੇ ਹੈਗੇ ਆਪਾਂ?
ਮੁੱਲ ਇਹਦਾ ਜਾਇਜ਼ ਹੈ 83,000 ਰੁਪਈਆ ਮੁੱਲ ਆਪਣਾ, ਕੋਈ 5 ਲੱਖ ਕੋਈ 50 ਲੱਖ ਮਾਨਤਾਨ ਕਰਾਂਗੇ ਫੁੱਲ ਜੀ।
ਠੀਕ ਆ ਜੀ,
ਠੀਕ ਆ।
ਠੀਕ ਆ,
ਬਾਕੀ ਝੋਟੀ ਥੱਲੋਂ ਬਹੁਤ ਸੋਹਣਾ ਲੇਵਾ ਲੈ ਕੇ ਤਿਆਰ ਹੋਊਗੀ, ਥੋੜਾ ਘਰ ਦਾ ਕਰੀ ਜਾਂਦੀ ਜ਼ਿਆਦਾ ਕਰਕੇ, ਪੱਠੇ ਰੱਖੇ ਨਹੀਂ ਚੰਗੀ ਤਰ੍ਹਾਂ ਚੱਕੇ ਗਏ ਨੇ ਜਦੋਂ ਹਾਂ ਉੱਪਰ ਐ ਕਰੀ ਜਾਂਦੀ ਥੋੜਾ ਜਿਹਾ, ਕਿਉਂਕਿ ਉਹਨਾਂ ਦੇ ਫਰੰਟ ਤੇ ਨਹੀਂ ਪਸ਼ੂ, ਬੈਕ ਸਾਈਡ ਸੀਗੇ, ਕੋਈ ਜਾਂਦਾ ਨਹੀਂ ਸੀਗਾ।
ਬਿਲਕੁਲ ਜੀ ਜੀ। ਓਪਰਾ ਜਿਹਾ ਕਰਕੇ ਕਰਦਾ ਪਸ਼ੂ। ਹਾਂਜੀ। ਤੇ ਬੰਦਾ ਵੀ ਉਹਨਾਂ ਨੇ ਪਸ਼ੂਆਂ ਨੇ ਵੇਖਿਆ ਨਹੀਂ ਹੁੰਦਾ ਕਰ।
ਹਾਂ, ਮੇਰੇ ਨਾਲ ਤੁਰ ਕੇ ਉਹਨੇ ਉਹਨਾਂ ਦਾ ਬੰਦਾ ਜਿਹੜਾ ਰੱਖਿਆ ਸੀਗਾ ਉਹੀ ਮੇਰੇ ਘਰ ਛੱਡ ਕੇ ਗਿਆ ਜੀ।
ਠੀਕ ਆ ਠੀਕ ਆ।
ਹਾਂਜੀ।
ਤੇ ਸੋ ਦੋਸਤੋ 83,000 ਜਿਹੜੀ ਡਿਮਾਂਡ ਆ ਵੀਰ ਦੀ, ਗੁੰਜਾਇਸ਼ ਜਿਹੜੀ ਹੁੰਦਾ ਕੋਈ ਮਾਨਤਾਨ ਉਹ ਮੌਕੇ ਦਾ ਹੁੰਦਾ, ਜਿੰਨਾ ਵੀ ਥੋੜਾ ਬਹੁਤਾ ਹੋ ਜਾਵੇ ਉਹ ਮੌਕੇ ਤੇ ਹੋ ਜਾਏਗਾ। ਬਾਕੀ ਹੈਵੀ ਬਾਡੀ weight ਦੇ ਵਿੱਚ ਪੂਰੀ ਹੈਗੀ ਆ। ਤੇ ਪੁੱਠੇ ਪੱਠੇ ਦੀ ਚੜਾਈ ਮੈਂ ਤੁਹਾਨੂੰ ਪਹਿਲਾਂ ਦਿਖਾਤੀ ਆ ਤਸੱਲੀ ਦੇ ਨਾਲ ਤੁਹਾਨੂੰ ਜਿਹੜੀ ਦੋਸਤੋ ਇਹ ਆਪਾਂ ਝੋਟੀ ਦਿਖਾਈ ਆ। ਤੇ ਇੱਕ ਵਾਰੀ ਥਣਾਂ ਤੋਂ ਜਿਹੜੀ ਤੁਸੀਂ ਫੇਰ ਦੇਖ ਲਓ, ਵਿੱਥਾਂ ਵਿਰਲਾਂ ਪੂਰੀਆਂ ਹੈਗੀਆਂ ਨੇ, ਚੰਗੀਆਂ ਗਿੱਠ ਗਿੱਠ ਦੀਆਂ ਵਿਰਲਾਂ ਆਪਾਂ ਕਹਿ ਸਕਦੇ ਹਾਂ, ਸੋਹਣੀ ਵਿੱਥ ਵਿਰਲਾ।
ਇੱਕ ਕਿਸਾਨ ਵੀਰੋ ਜਿਹੜੀ ਦੂਜੇ ਨੰਬਰ ਤੇ ਆਪਾਂ ਮੱਝ ਦਿਖਾਉਣੀ ਆ, ਇਹ ਸੂਈ ਆ, ਤਾਜ਼ੀ ਸੂਈ ਆ ਤੇ ਟਾਈਮ ਜਿਹੜਾ ਸਮਾਂ ਪੁੱਛ ਰਹੇ ਨੇ ਕਿੰਨਾ ਕੁ ਹੋ ਗਿਆ ਸੂਈ ਨੂੰ। ਤੇ ਇੱਕ ਵਾਰੀ ਫੇਸ ਦੀ ਕੁਆਲਿਟੀ ਬਿਲਕੁਲ ਤੁਸੀਂ ਦੇਖ ਲਓ। ਆਹ ਸਿੰਗਾਂ ਦੀ ਬਣਤਰ, ਮੂੰਹ ਮੱਥਾ ਜਿਹੜਾ ਫੇਸ ਇਦਾਂ ਦਾ ਜੀ। ਤੇ ਆਹ ਵੇਖੋ, ਆਹ ਹਵਾਨੇ ਤੋਂ ਵੇਖ ਲਓ। ਹੁਣ ਜਿਹੜਾ ਸਮਾਂ ਦੋਸਤੋ ਤਕਰੀਬਨ ਈਵਨਿੰਗ ਟਾਈਮ ਸ਼ਾਮ ਦਾ ਸਮਾਂ ਹੈ, ਕੋਈ 4:30 4 ਵਜੇ ਦਾ ਜਿਹੜਾ ਹੁਣ ਮੌਕਾ ਸਮਾਂ ਹੈਗਾ। ਤੇ ਚਵਾਈ ਆਪਾਂ ਪੁੱਛ ਰਹੇ ਨੇ ਵੀਰ ਤੋਂ ਕਦੋਂ ਕੁ ਕਰਦੇ ਆ ਤੇ ਪੂਰੀ ਡਿਟੇਲ ਪੁੱਛਦੇ ਆ। ਸੋ ਵੀਰ, ਕੀ ਇਨਫੋਰਮੇਸ਼ਨ ਹੈ ਜੀ ਇਸ ਮੱਝ ਦੀ?
ਇਹ ਮੱਝ ਤੀਜਾ ਲਾ ਲਓ, ਚੌਥਾ ਸੂਆ ਲਾ ਲਓ ਜੀ।
ਜੀ।
ਇੱਥੇ ਹੋਊ ਚੌਥਾ ਵੀ ਹੋ ਸਕਦੀ, ਪੰਜਵਾਂ ਵੀ ਹੋ ਸਕਦੀ, ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ।
ਠੀਕ ਆ।
ਠੀਕ ਆ, ਮੱਝ ਦੁੱਧ ਨੂੰ ਇਹਨੂੰ ਸੂਈ ਨੂੰ ਅੱਜ ਸੱਤਵਾਂ ਦਿਨ ਹੋ ਗਿਆ ਪੂਰਾ।
ਠੀਕ ਆ ਜੀ।
ਥੱਲੋਂ ਖਾਲੀ ਕਰਤੀ ਆ। ਇਸ ਟਾਈਮ ਜਿਹੜਾ ਪੂਰਾ ਵੀਕ ਲੈਣਾ 11 ਲੀਟਰ ਪੂਰਾ ਆਪਾਂ ਜੋਖ ਕੇ ਦੇ ਸਕਦੇ ਹਾਂ ਜੀ।
ਮਤਲਬ ਕਿ ਆਪਾਂ ਚਾਹੇ ਕੰਡੇ ਨਾਲ ਚਾਹੇ ਮਤਲਬ ਕਿ ਲੀਟਰ ਮਾਰ ਕੇ ਕੋਈ ਵੇਖ ਲੇ।
ਜੇ ਆਪਾਂ ਜੇ ਕੋਈ ਪੁੱਛੇ, ਕਹਿਣ ਵਾਲਾ 13 ਕਿਲੋ ਹੋਊਗਾ, ਜਿਹੜਾ ਜੋਖਣ ਵਾਲਾ 11 ਕਿਲੋ ਹੋਊਗਾ ਦੁੱਧ ਜੀ।
ਹਾਂਜੀ, ਠੀਕ ਆ।
ਠੀਕ ਆ, ਭੂਰ ਛਿੱਟਾ ਕੋਈ ਨਹੀਂ ਗਾ, ਧਾਰ ਪੋਲੀ ਆ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ ਤੀਜਾ ਸੂਆ ਚਾਹੇ ਚੌਥਾ ਵੀਰ ਕਹਿੰਦਾ ਮੰਨ ਲਿਓ, ਆਪੋ ਆਪਣੀ ਸੋਚ ਸਮਝ ਆ ਤੁਹਾਡੀ। ਤੇ 11 ਲੀਟਰ ਜਿਹੜਾ ਜੋਖਮਾ ਦੁੱਧ ਆ ਹੁਣ ਮੌਕੇ ਦਾ ਤਿਆਰ, ਤੇ ਬੱਚਾ ਨੀਚੇ ਕੱਟਾ ਨਾ ਜੀ, ਮੇਲ ਕਾਫ ਆ ਥੱਲੇ ਹੈ ਨਾ।
ਹਾਂਜੀ।
ਤੇ 7 ਕੁ ਦਿਨ ਦਾ, 6-7 ਦਿਨ ਦਾ ਜਿਹੜਾ ਸਮਾਂ ਹੋ ਗਿਆ, ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਤਕਰੀਬਨ ਦੋਸਤੋ ਪਾਏ ਦਾ, ਬਾਕੀ ਤੁਸੀਂ 12 ਲੀਟਰ ਵੀ ਚੋ ਸਕਦੇ ਹੋ ਇਸ ਦੇ ਥੱਲਿਓਂ, ਇਸ ਉੱਪਰ ਵੀ ਜਾ ਸਕਦੀ ਹੈ, ਹਜੇ ਮੈਲਿਓਂ ਤੁਰਨਾ ਪਸ਼ੂ। ਤੇ ਇਹਦੀ ਵੀਰ ਕੀ ਡਿਮਾਂਡ ਕੀ ਕੀਤੀ ਹੈ?
ਇਹਦਾ ਵਾ ਜਾਇਜ਼ ਹੀ 60,000 ਰੁਪਈਆ। ਇਹ ਵੀ ਆਪਣਾ ਮੁੱਲ ਆ, ਕੋਈ 5 ਲੱਖ, ਕੋਈ 50 ਲੱਖ, ਇਹ ਕੀਤੇ ਜਮਾਂ ਜਾਇਜ਼ ਹੀ ਆ ਮੈਂ।
ਠੀਕ ਠੀਕ ਆ।
ਠੀਕ ਆ, ਬਾਕੀ ਮੱਝ ਦੁੱਧ ਨੂੰ ਜਿਵੇਂ ਮਰਜ਼ੀ ਦੁੱਧ ਪੀ ਕੇ ਵੀ ਗਾਂ ਪਤਾ ਜਿਵੇਂ ਮਰਜ਼ੀ ਲੱਦ ਬਲੱਦ ਕਰ ਸਕਦਾ ਜੀ।
ਠੀਕ ਆ ਵੀਰ।
ਠੀਕ ਆ, ਹਜੇ ਇਹਨੇ ਵੀ ਘਰਦਿਆਂ ਨੇ ਮੰਨਿਆ, ਅੱਜ ਸਵੇਰੇ ਆਈਆਂ ਤੇ ਨਵਾਈਆਂ ਧਵਾਈਆਂ ਨਹੀਂ ਮੇਥੋਂ ਗਈਆਂ ਘਰੇ, ਮੈਂ ਇਸ ਲੱਗਾ ਕਰਕੇ ਬੰਨ੍ਹਣ ਦੀ ਜਗ੍ਹਾ ਸਮੱਸਿਆ ਜਿਹੀ ਜ਼ਿਆਦਾ ਕਰਕੇ।
ਹਾਂ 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 ਬਿਲਕੁਲ।
ਠੀਕ ਆ, ਤੇ ਤਾਂ ਕਰਕੇ ਮੈਂ ਕਿਹਾ ਚਲੋ ਆਈ ਮੁੜ ਕੇ ਮੌਸਮ ਠੰਡਾ ਕਰਕੇ।
ਸੋ ਦੋਸਤੋ ਵੀਰ ਦੇ ਕੈਨੇਡਾ ਪ੍ਰੋਪਰ ਆ ਕੰਮ ਚੱਲ ਰਿਹਾ, ਵੀਰ ਆਪ ਵੀ ਬਾਹਰ ਸੀਗਾ। ਸੋ ਆਪਾਂ ਨੂੰ ਕਾਲ ਕੀਤੀ ਸੀ, ਆਂਦਾ ਵੀ ਪਸ਼ੂ ਸੇਲ ਕਰਨੇ ਆ ਤੇ ਨਵਾਏ ਧੁਆਏ ਨਹੀਂ ਗੇ ਬੇਸ਼ੱਕ, ਪਰ ਜਿਹੜੀ ਕੁਆਲਿਟੀ ਆ ਦੋਸਤੋ ਦਿਸ ਪੈਂਦੀ ਆ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਤੋੜ ਕੇ ਤੁਹਾਨੂੰ ਆਪਾਂ ਦਿਖਾ ਦੇਣੀ ਆ ਤਸੱਲੀ ਦੇ ਨਾਲ। ਇਹਨੂੰ ਵੀਰ ਜੀ ਬਾਹਰ ਕੱਢ ਕੇ ਤੋੜ ਦਈਏ ਲੰਮਾ ਜੀ। ਤੇ ਬਾਕੀ ਦੁੱਧ ਵਾਲੀ ਜਿਹੜੀ ਮੱਝ ਆ, ਆ ਕਰੋ ਥਣ ਹਵਾਨਾ ਚੈੱਕ ਦੋਸਤੋ। ਅਗਲੇ ਮਗਰਲੇ ਥਣਾਂ ਦਾ ਗੈਪ ਅੰਤਰ ਡਿਫਰੈਂਸ ਵੀ ਪੂਰਾ ਹੈਗਾ ਤੇ ਚਵਾਈ ਵੀ ਬੈਸਟ ਵੀਰਾਂ ਦਾ ਲੱਗੀ ਆ। ਕੱਦ ਕਾਠੀ ਵੀ ਜਿਹੜਾ ਦੋਸਤੋ ਵਧੀਆ ਹੈਗਾ, ਚੰਗਾ ਕੱਦ ਕਾਠ ਆ, ਆਮ ਨਾਰਮਲ ਮੱਝਾਂ ਜਿਹੜਾ ਦੋਸਤੋ ਚੰਗਾ ਕੱਦ ਆ। ਤੇ ਆਹ ਲਓ, ਤੇ ਜਿਹੜੀ ਆ ਦੋਸਤੋ ਸ਼ੇਪ ਆ, ਬਿਲਕੁਲ ਤੁਸੀਂ ਵੇਖ ਲਓ, ਬਾਹਰ ਨੂੰ ਜਿਹੜਾ ਨਿਕਲਦਾ ਹੋਇਆ ਹਵਾਨਾ ਹੈ। ਤੇ ਚਵਾਈਆਂ ਵੀਰ ਜੀ ਕਦੋਂ ਕੁ ਕਰਦੇ ਹੋ ਟਾਈਮ ਟੂ ਟਾਈਮ ਇਹਨਾਂ ਦੀ, ਸ਼ਾਮ ਨੂੰ ਜਾਂ ਸਵੇਰੇ?
ਟਾਈਮ ਟੂ ਟਾਈਮ ਸਵੇਰੇ ਹੁੰਦਾ 7:30 8 ਵਜੇ ਦਾ ਟਾਈਮ, ਕੋਈ ਝੂਠ ਨਹੀਂਗਾ।
ਠੀਕ ਆ, ਠੀਕ ਆ,
7:30 ਵੀ ਜਾਂਦੇ, 8 ਵੀ ਵੱਜ ਜਾਂਦੇ ਆ।
ਠੀਕ ਆ ਜੀ,
ਤੇ ਸ਼ਾਮ ਨੂੰ ਬਸ ਕੋਈ ਟਾਈਮ ਨਹੀਂਗਾ, 7 ਵੀ ਵੱਜ ਜਾਂਦੇ, 6 ਵੀ ਵੱਜ ਜਾਂਦੇ, 5 ਵੀ ਵੱਜ ਜਾਂਦੇ।
ਠੀਕ ਆ ਜੀ,
ਬਾਕੀ ਸੱਜਰ ਪਸ਼ੂ ਦਾ ਕੋਈ ਚੱਕਰ ਨਹੀਂ, ਭਲਾ 5 ਟਾਈਮ ਚਵਾਈ ਕਰ ਲਓ, ਭਲਾ 6 ਟਾਈਮ ਕਰ ਲਓ। ਆ ਬੱਚੇ ਦਾ ਨਾੜੂਆ ਦੇਖ ਸਕਦੇ ਨਾਲ ਹੀ ਹੈ।
ਬਿਲਕੁਲ। ਆ ਬੱਚੇ ਦਾ ਨਾੜੂਆ ਜਿਹੜਾ ਨਾਲ ਆ ਦੋਸਤੋ, ਆ ਸੁੱਕਾ ਬਿਲਕੁਲ ਨਾਲ ਵੇਖੋ ਤੁਸੀਂ। ਤੇ ਆਹ ਜਿਹੜਾ ਮੇਲ ਕਾਫ ਆ, ਥੱਲੇ ਬੱਚਾ ਹੈ, ਕੱਟਾ ਹੈ, ਪ੍ਰੋਪਰ ਬੱਚਾ ਦੇਖ ਲਓ। ਆਹ ਦੁੱਧ ਦੰਦੀਆਂ ਵੇਖੋ, ਆਹ ਦੰਦੀਆਂ ਵੇਖੋ, ਇੱਕ ਹਫ਼ਤੇ ਵਾਲੀਆਂ ਦੰਦੀਆਂ ਨੇ।
ਅੱਜ ਦੰਦੀਆਂ ਹੀ ਹਜੇ।
ਠੀਕ ਹੈ ਜੀ। ਤੇ ਸੋਹਣੇ ਪਸ਼ੂ ਆ ਵੀਰ ਦੇ ਕੋਲ, ਦੋ ਐਨੀਮਲ ਸੀ ਦੋਸਤੋ, ਇੱਕ ਦੂਜਣ ਜਿਹੜੀ ਸੈਕਿੰਡ ਟਾਈਮਰ ਜਿਹੜੀ ਤੁਹਾਨੂੰ ਆਪਾਂ ਝੋਟੀ ਦਿਖਾਤੀ ਆ।
ਗਾਂ ਵੀ ਪਾ ਸਕਦੇ।
ਤੇ ਹਾਂਜੀ, ਹੋਰ ਵੀ ਐਨੀਮਲ ਵੀਰੇ ਹੈਗਾ ਆਪਣਾ?
ਹਾਂਜੀ, ਇੱਕ ਜਮਾਂਦਰੂ ਤਿਲ ਗਾਂ ਆ ਜੀ, ਜਮਾਂਦਰੂ ਤਿਲ ਆ, ਘਰ ਦੀ ਗਾਂ ਆ, ਚੌਥਾ ਪੰਜਵਾਂ ਸੂਆ ਹੋਊਗਾ।
ਤਿਲ ਆ ਥਣੋਂ ਤਿਲ ਆ ਜਾਂ ਮਤਲਬ ਕਿ ਤਿੰਨ ਥਣੀ ਆ ਜੀ?
ਨਾ ਜਮਾਂਦਰੂ ਤਿੰਨ ਹੀ ਆ ਜੀ ਸਾਡਾ, ਜਮਾਂਦਰੂ ਤਿੰਨ ਥਾਣਾ, ਜਿੰਨੇ ਮੂਹਰਲੀ ਗਾੜੀ 'ਚ ਦੁੱਧ ਆ ਉਨਾ ਕੱਲੇ ਪਛਾੜੀ 'ਚ ਦੁੱਧ ਹੋਊਗਾ, ਕੱਲੇ ਥਾਂ 'ਚ ਮਗਰਲੇ 'ਚ।
ਜਮਾਂਦਰੂ ਤਿੰਨ ਥਣੀ ਆ। ਠੀਕ, ਅੱਗੇ ਪਿੱਛੇ ਪ੍ਰੋਪਰ ਆ ਵੀ ਜਿੰਨਾ ਦੋ ਥਣਾਂ 'ਚ ਅੱਗੇ ਆ ਉਹਨਾਂ ਇੱਕ ਥਣ 'ਚ, ਪਿੱਛੇ ਇੱਕ ਥਣ 'ਚ।
ਪਰ ਹਾਂ, ਉਨਾ ਹੀ ਕੱਲੇ ਮਗਰਲੇ 'ਚ। ਹਾਂ, ਦੋਨੇ ਮੂਹਰਲੇ ਜਿੰਨੇ ਦੁੱਧ ਮੁੱਕਦੇ ਉਨਾ ਕੱਲੇ ਮਗਰਲੇ ਮੁੱਕਦਾ ਵਾ।
ਠੀਕ ਆ, ਹਾਂਜੀ
ਤੇ ਚੌਥਾ ਕੁ ਸੂਆ ਹੈਗੀ ਆ, ਸੂਈ ਨੂੰ 1.5 ਤੋਂ 2 ਮਹੀਨੇ ਹੋ ਗਏ ਆ।
ਹਾਂਜੀ,
ਤੇ ਹੁਣ ਅਜੇ ਹੀਟ ਦੇ ਵਿੱਚ ਆ, ਟੀਕਾ ਨਹੀਂ ਭਰਵਾਇਆ ਹੈਗਾ। ਇਸ ਟਾਈਮ 13.5 14 ਲੀਟਰ ਦੁੱਧ ਪੂਰਾ ਕੰਡੇ ਵਾਲਾ ਜੀ।
ਆ ਜਾਓ। ਹਾਂ, ਆਪਾਂ ਚੱਲਦੇ ਆਂ। ਤੇ ਤੀਜਾ ਸੂਆ, ਤੀਜਾ ਹੀ ਹੈ ਨਾ ਸੂਈ?
ਹਾਂ, ਤੀਜਾ ਚੌਥਾ ਲਾ ਲਓ।
ਤੀਜਾ ਸੂਆ ਚਾਹੇ ਦੋਸਤੋ ਚੌਥਾ, ਫੋਰਥ ਚਾਹੇ ਥਰਡ ਜਿਹੜੀ ਟਾਈਮਰ ਤੁਸੀਂ ਮੰਨ ਸਕਦੇ ਜੇ।
ਆ ਬੱਚੀ ਇਸੇ ਦੀ ਹੈ ਜੀ।
ਇਹ ਬੱਚੀ ਇਸੇ ਦੀ ਆ।
ਹਾਂ, 20 ਲੀਟਰ ਪਲੱਸ, 20 ਪਲੱਸ ਜਾਂਦੀ ਪਈ ਆ।
ਇਹ ਪਹਿਲੇ ਸੂਬੇ ਦੀ ਹੋਵੇਗੀ ਫਿਰ ਇਹ?
ਇਹ ਸਭ ਤੋਂ ਪਹਿਲੇ ਸੂਏ ਦੀ ਹੈ, ਇਸ ਤੋਂ ਬਾਅਦ ਇੱਕ ਹੋਰ ਸੀ ਬੱਚੀ।
ਠੀਕ ਆ, ਪਹਿਲੇ ਸੂਬੇ ਦੀ ਦੋਸਤੋ ਇਹ ਆ, ਤੇ ਤੀਜੇ ਸੂਬੇ ਦੀ ਉਹ ਆ, ਤੇ ਚੌਥੇ ਦੀ ਤੁਸੀਂ ਇਸ ਵਾਰ ਮੰਨ ਸਕਦੇ ਜੇ।
ਹਾਂ, ਦੂਸਰੇ ਤੋਂ ਆਹ ਇੱਕ ਆਹ ਫੜੀ ਬੱਚੀ, ਜਰਸੀ ਟੀਕਾ ਭਰਾਇਆ ਸੀਗਾ। ਇੱਕ ਬੱਚਾ
ਹੁਣ ਬੱਚਾ ਕਿਹੜਾ ਸੀ ਵੀਰੇ ਦੇ ਮਗਰ?
ਬੱਚਾ ਵੀ ਮਰ ਗਿਆ, ਉਹ ਮਰ ਗਿਆ।
ਉਹ ਮਰ ਗਿਆ ਜੀ। ਅੱਛਾ, ਬੱਚਾ ਜਿਹੜਾ ਸੀ ਦੋਸਤੋ ਉਹ ਮਰਿਆ। ਤੇ 2-2.5 ਮਹੀਨੇ ਦੀ ਸੂਈ ਆ,
ਹਾਂ, ਡੇਢ ਦੋ ਮਹੀਨੇ,
1.5-2 ਮਹੀਨੇ ਦੀ ਜਿਹੜੀ ਦੋਸਤੋ, 1.5 ਤੋਂ 2 ਮੰਥ ਦੀ ਸੂਈ ਆ। ਤੇ ਦੁੱਧ ਕਿੰਨਾ ਨੈਟ ਤਿਆਰ ਹੈ ਜੀ?
13.5 14 ਕਿਲੋ ਜੀ।
13.5 14 ਲੀਟਰ ਜਿਹੜੀ ਚੁਆਈ ਤੁਸੀਂ ਆ ਦੋਸਤੋ ਬਿਲਕੁਲ ਘਰੇ ਪਹੁੰਚ ਕੇ ਕਰ ਸਕਦੇ ਜੇ। ਹਵਾਨੇ ਦੀ ਬਣਤਰ ਜਿਹੜੀ ਤੁਸੀਂ ਜ਼ਰੂਰ ਵੇਖ ਲਿਓ। ਬਿਲਕੁਲ ਬੈਕ ਸਾਈਡ ਤੇ ਜਿਹੜਾ ਹੈਗਾ ਇੱਕ ਥਣ ਆ, ਤੇ ਫਰੰਟ ਜਿਹੜੇ ਅੱਗੇ ਆ ਉਹ ਦੋ ਥਣ ਤੁਹਾਨੂੰ ਮਿਲਣਗੇ, ਤਿੰਨ ਥਣੀ ਆ। ਲਿਓ ਜੀ ਇੱਧਰ ਹੀ ਜਮਾਂਦਰੂ ਜਿਹੜੀ ਦੋਸਤੋ ਤਿੰਨ ਥਣੀ ਆ, ਤੇ ਪ੍ਰੋਪਰ ਤੁਸੀਂ ਜ਼ਰੂਰ ਦੇਖ ਲਓ। ਆ ਕਰੋ ਚੈੱਕ ਜੀ, ਅਗਲੇ ਦੋ ਥਣ, ਮਗਰ ਇੱਕ ਥਣ ਆ। ਲਓ। ਅੱਛਾ ਵੀਰ, ਹੁਣ ਨੈਟ ਦੁੱਧ ਫਿਰ 18-19 ਲੀਟਰ ਚਵਾ ਦੋਗੇ ਹਨਾ?
ਇੰਨਾ ਚੋਂਦੀ ਰਹੀ ਆ, ਥੋੜਾ ਮਿਸਤਰੀ ਲੱਗਣੇ ਕਰਕੇ ਇਹਦੇ ਵਾਲੇ ਪਾਸੇ ਜੀ ਵੱਛੀ ਹੈ ਜੀ, ਉਹ ਹੁਣ 20 ਪਲੱਸ ਚੱਲਦੀ ਪਈ ਹੈ ਜੀ ਪੂਰੀ।
ਹਾਂਜੀ,
ਉਹ ਵੀ ਚਵਾ ਸਕਦੇ ਇਹਦੀ ਵੱਛੀ ਵੀ, ਪਰ ਉਹ ਆਪਾਂ ਸੇਲ ਨਹੀਂ ਕਰਨੀ ਗੀ।
ਠੀਕ ਆ ਜੀ, ਠੀਕ ਹੈ, ਠੀਕ ਆ, ਪਰ ਉਹ ਸੇਲ ਨਹੀਂ ਹੈਗੀ।
ਹਾਂ, ਉਹ ਸੇਲ ਨਹੀਂ, ਇਹਦੀ ਵੱਛੀ ਹੈ, ਦੂਜੇ ਸੂਏ ਦੀ ਵੱਛੀ ਹੈਗੀ ਆ। ਦੋ ਵੱਛੇ ਆਏ ਸੀ ਇਹਦੇ ਆਪਣੇ।
ਠੀਕ ਆ। ਆ ਦੋ ਬੱਚੇ ਸੀ, ਇੱਕ ਉਹ ਬੱਚੀ, ਹੁਣ ਚੌਥਾ ਸੂਆ ਹੈ ਨਾ?
ਹਾਂ, ਚੌਥੇ ਸੂਏ ਦੀ।
ਤੇ ਹੁਣ ਚੌਥੇ ਸੂਬੇ ਦੀ ਦੋਸਤੋ 1.5 ਤੋਂ 2 ਮਹੀਨੇ ਦੀ ਜਿਹੜੀ ਸੂਈ ਆ, ਦੁੱਧ ਤਕਰੀਬਨ ਤੁਸੀਂ ਚੋ ਸਕਦੇ ਜੇ ਜਿੰਨਾ ਵੀਰ ਨੇ ਕਿਹਾ। ਥੋੜ੍ਹਾ ਜਿਹਾ ਸੇਵਾ ਸੂਵਾ ਤਾਂ ਵੀਰ ਕਹਿੰਦਾ ਸੀ ਬੇਧਿਆਨੇ ਹੋਏ ਆ ਥੋੜ੍ਹਾ ਮਿਸਤਰੀ ਘਰ ਲੱਗਣ ਕਰਕੇ, ਤੇ ਬਾਕੀ ਜਿਹੜੀ ਚਵਾਈ ਆ ਉਹ ਤੁਸੀਂ ਕਰ ਸਕਦੇ ਜੇ ਮੌਕੇ ਘਰੇ ਪਹੁੰਚ ਕੇ। ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਡੱਬੀ HF ਜਿਹੜੀ ਵੈੜ ਆ ਵੀਰ ਉਹਨਾਂ ਦੇ ਕੋਲ, ਤਿੰਨ ਥਣੀ ਆ ਜਮਾਂਦਰੂ, ਜ਼ਰੂਰ ਨੋਟ ਕਰ ਲਿਓ। ਤੇ ਰੇਟ ਜਿਹੜਾ ਭਾਅ ਪੜਤਾ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਅੱਛਾ ਵੀਰ, ਡਿਮਾਂਡ ਕਿੰਨੀ ਕਰਤੀ, ਦੇ ਲੈ ਕੀ ਕਰਨਾ?
24,000 ਰੁਪਏ ਜੀ ਇਹਦਾ।
24,000।
ਹਾਂ, ਦੁੱਧ ਹੋ ਸਕਦਾ 14 ਹੀ ਹੋ ਜਾ, 14 ਹੀ, ਆਪਾਂ ਜੋਖਿਆ ਨਹੀਂ ਗਾ ਜੀ।
ਠੀਕ ਆ।
ਠੀਕ ਆ।
ਨੈਟ ਜਿਹੜਾ ਵੀਰ ਜੀ ਸਮਾਂ ਇੱਕ ਵਾਰੀ ਕਲੀਅਰ ਆਪਾਂ ਕਰ ਦਈਏ ਵੀ 1.5 ਤੋਂ 2 ਮਹੀਨੇ ਹੋਏ ਹੋਣਗੇ, ਹਨਾ?
1.5 ਤੋਂ 2 ਮਹੀਨੇ ਹੋਏ ਆ। ਕੀਪਰ ਪਲੱਸ ਇਹਨੂੰ ਪਾਊਡਰ ਵੀ ਚਾਰਿਆ ਜੀ। ਅੱਜ ਹੀਟ ਦੇ ਵਿੱਚ ਹੈ ਇਹ, ਬਾਕੀ ਦਾ ਇਹ ਹਰ ਵਾਰ ਆਈ ਹੈ ਵੈੜ, ਇੱਕ ਟੀਕਾ ਭਰਾਈ, ਇੱਕ ਟੀਕੇ ਤੇ ਰਹਿ ਜਾਂਦੀ ਹੈ।
ਠੀਕ ਆ।
ਆਪਣੀ ਘਰ ਦੀ ਆ।
ਠੀਕ ਆ।
ਕੋਈ ਇਦਾਂ ਦਾ ਕੰਮ ਨਹੀਂ।
ਮਤਲਬ ਹਜੇ AI ਤੁਸੀਂ ਹਜੇ ਕਰਵਾਈ ਨਹੀਂ ਹੈਗੀ?
ਹਾਂਜੀ, ਕਰਵਾਈ ਨਹੀਂ, ਅੱਜ ਡਾਕਟਰ ਨੂੰ ਫੋਨ ਆਇਆ ਸੀ, ਉਹ ਬਾਹਰ ਸੀਗਾ।
ਠੀਕ ਆ। ਸੋ ਦੋਸਤੋ, ਬਿਨ AI ਤੋਂ ਹਜੇ ਵੀਰ ਕਹਿੰਦਾ ਵੀ ਆਪਾਂ ਪਾਊਡਰ ਵਗੈਰਾ ਚਾਰੇ ਸੀ, ਤਕਰੀਬਨ ਹੀਟ ਦੇ ਵਿੱਚ ਅੱਜ ਇੰਡੀਕੇਟ ਕੀਤਾ ਹੈ ਵੀ ਅੱਜ ਹੀਟ ਦੇ ਵਿੱਚ ਸੀਗੀ ਤੇ ਬਟ ਹਜੇ AI ਨਹੀਂ ਹੋਈਗੀ। ਤੇ ਤੁਸੀਂ ਜਿਹੜੀ ਇਹ ਵੈੜ ਖਰੀਦਣੀ ਚਾਹੋ ਤਾਂ ਜ਼ਰੂਰ ਤੁਸੀਂ ਖਰੀਦ ਸਕਦੇ ਜੇ। ਮੁੱਲ ਵੀਰ ਜੀ ਲਾਸਟ ਫਿਰ ਕਿੰਨਾ ਦੱਸਿਆ, 24,000?
24,000 ਜੀ।
24,000 ਜਿਹੜਾ ਦੇ ਲੈ ਹੈਗਾ ਦੋਸਤੋ। ਇੱਕ ਵਾਰੀ ਫੇਸ ਤੋਂ ਮੂੰਹ ਮੱਥਾ ਜਿਹੜਾ ਹੈਗਾ ਇਹਦਾ ਬਿਲਕੁਲ ਤੁਸੀਂ ਜ਼ਰੂਰ ਵੈੜ ਦਾ ਦੇਖ ਲਓ। ਵੱਡੇ ਕੱਦ ਕਾਠ ਦੇ ਵਿੱਚ ਹੈ, ਕੋਈ ਬਾਹਲੀ ਲਿੱਸੀ ਫਿੱਕੀ ਨਹੀਂ ਹੈਗੀ, ਬਿਲਕੁਲ ਰਾਜੀ ਵੈੜ ਆ। ਤੇ 24,000 ਜਿਹੜਾ ਨੈਟ ਪ੍ਰਾਈਸ ਹੈਗਾ ਇਸਦਾ। ਸੋ ਦੋਸਤੋ, ਇਹ ਸਨ ਵੀਰ, ਤਿੰਨ ਐਨੀਮਲ ਬਾਈ ਦੇ ਕੋਲ ਸੇਲ ਨੇ। ਇੱਕ ਪਹਿਲਣ ਜਿਹੜੀ ਆਪਾਂ ਦੋਸਤੋ ਤੁਹਾਨੂੰ ਝੋਟੀ ਦਿਖਾਤੀ, ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਤੀਜੇ ਸੂਏ ਜਿਹੜੀ ਹੈਗੀ ਦੋਸਤੋ ਮੱਝ ਦਿਖਾਈ ਆ। ਐਨੀਮਲ ਜਿਹੜਾ ਵੀ ਤੁਹਾਨੂੰ ਪਸੰਦ ਆਵੇ, ਤੁਸੀਂ ਖਾਸ ਤੌਰ ਤੇ ਬਿਲਕੁਲ ਸਕਰੀਨ ਦੇ ਨੀਚੇ ਵਾਲੇ ਪਾਸੇ ਨੰਬਰ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।